ਜੇ ਵੱਡੇ ਭਰਾ ਨੇ ਕੋਈ ਗੱਲ ਕਹਿ ਹੀ ਦਿੱਤੀ ਵੀ ਆਪਣਾ ਅਖਾੜਾ ਨਾ ਲਾਓ, ਤੇ ਇਹਦੇ 'ਚ ਉਹਨਾਂ ਸਮਰਥਕਾਂ ਨੂੰ ਐਡੀ ਬਲੰਡਰ ਗੱਲ ਬਣਾਉਣੀ ਨਹੀਂ ਚਾਹੀਦੀ ਜਿੰਨੀ ਬਣਾਤੀ ਉਹਨਾਂ। ਹਾਰ ਕੇ ਸਾਨੂੰ ਬੋਲਣਾ ਪਿਆ ਵੀ ਐਡੀ ਇਹ ਗੱਲ ਨਹੀਂ, ਘਰ 'ਚ ਜੇ ਵੱਡੇ ਭਰਾ ਨੇ ਕੋਈ ਗੱਲ ਕਹਿਤੀ ਹੈ ਤਾਂ ਸਮੇਟਣ ਨੂੰ ਆਖੀ ਹੋਏਗੀ। ਬਾਜਵਾ ਸਾਹਿਬ ਵੀ ਸਿਆਣੇ ਆ, ਰਾਜਾ ਜੀ ਵੀ ਸਿਆਣੇ ਆ, ਹੋਰ ਵੀ ਬੰਦੇ ਬੈਠੇ ਦੇ ਆ।
ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਸਿੱਧੂ ਵਾਲਾ ਧੜਾ ਜਿਹੜਾ ਉਹ ਲਗਾਤਾਰ ਇਹ ਕਹਿ ਰਿਹਾ, ਕਹਿੰਦੇ ਵੀ ਜੇ ਅਸੀਂ ਅੱਠ ਹਜ਼ਾਰ ਵਰਕਰ ਇਕੱਠੇ ਕਰ ਲਏ, ਪਾਰਟੀ ਦੀ ਸਟਰੈਂਥ ਹੀ ਵਧਣੀ ਹੈ, ਇਹਦੇ ਨਾਲ ਸਾਡਾ ਆਪ ਦਾ ਫਾਇਦਾ ਥੋੜੀ ਹੋਣਾ ਸੀ, ਤਾਂ ਪਾਰਟੀ ਦੇ ਹੱਕ 'ਚ ਕਰ ਰਹੇ ਆ ਗੱਲ ਤੇ ਇਹਦੇ ਉੱਤੇ ਕਿਸੇ ਨੂੰ ਮਿਰਚ ਲੱਗਣੀ ਨਹੀਂ ਚਾਹੀਦੀ।
ਦੇਖੋ, ਜਿਹੜੇ ਅੱਠ ਹਜ਼ਾਰ ਉਹਨਾਂ ਕੀਤੇ ਤੇ ਦਸ ਹਜ਼ਾਰ ਇਹ ਕਰ ਲੈਂਦੇ, ਕਿੱਥੇ ਅੱਠ ਹਜ਼ਾਰ ਦਾ ਇਕੱਠ, ਕਿੱਥੇ ਵੀਹ ਹਜ਼ਾਰ ਦਾ ਇਕੱਠ।
ਉਹ ਤਾਨੇ ਮਿਹਣੇ ਚੰਗੇ ਵੱਜਦੇ ਹੋਣੇ ਆ ਕਿ ਆ NSUI ਵਾਲੇ ਉਹ ਆ ਗਏ ਜਿਨ੍ਹਾਂ ਦੀ ਪਾਰਟੀ ਆਪਸ 'ਚ ਟੱਕਰਾਂ ਮਾਰਦੀ ਫਿਰਦੀ ਹੈ।
ਪਾਰਟੀ ਕਿਹਦੀ ਨਹੀਂ ਟੱਕਰਾਂ ਮਾਰਦੀ, ਸਾਡੀ ਤੇ ਫਿਰ ਵੀ ਠੀਕ ਆ, ਬਾਕੀਆਂ ਦਾ ਵੀ ਇਹੋ ਹੀ ਹਾਲ ਆ। ਉਹ ਗੱਲ ਵੱਖਰੀ, ਸਾਡੇ ਵਾਲੇ ਥੋੜੇ ਜਿਹੇ ਬੜਬੋਲੇ ਜ਼ਿਆਦਾ ਵੀ ਜ਼ਿਆਦਾ ਛੇਤੀ। ਵੱਡੇ ਲੀਡਰ ਆ ਬਾਜਵਾ ਸਾਹਿਬ ਵੀ, ਰਾਜਾ ਜੀ ਵੀ ਵੱਡੇ ਲੀਡਰ ਆ, ਜਲਦੀ ਇਹਨੂੰ ਸਮੇਟ ਲੈਣਗੇ। ਜਿਹੜੇ ਉਹਨਾਂ ਦੇ ਯੂਥ ਸਮਰਥਕ ਆ ਸਿੱਧੂ ਸਾਹਿਬ ਦੇ, ਮੇਰੇ ਉਹਨਾਂ ਨੂੰ ਵੀ ਬੇਨਤੀ ਆ ਵੀ ਆ ਫੇਸਬੁੱਕ ਦੇ ਉੱਤੇ ਸਟਾਪੇਜ ਲਾਓ। ਅਸੀਂ ਤਾਂ ਬੋਲਿਆ ਵੀ ਸਟਾਪੇਜ ਲਾਉਂਦੇ ਹੀ ਨਹੀਂ, ਧੜਾ ਧੜ ਬੋਲੀ ਜਾਂਦੇ ਬੋਲੀ ਜਾਂਦੇ।
ਮੁੱਖ ਮੰਤਰੀ bhagwant mann ਨੇ ਬਾਜਵਾ ਸਾਹਿਬ ਦੇ ਘਰ ਤੇ ਟਿੱਪਣੀ ਕੀਤੀ ਕਿ ਚਾਰ ਪੌੜੀਆਂ ਚੜ੍ਹ ਗਏ, ਨਹੀਂ ਪਤਾ ਭਾਜਪਾ 'ਚ ਸ਼ਾਮਲ ਹੋ ਜਾਣ, ਕਿਉਂਕਿ ਇੱਕੋ ਘਰ 'ਚ ਦੋ ਦੋ ਝੰਡੇ ਆ।
ਗੱਲ ਝੰਡੇ ਦੀ ਯਾਰ, ਇੱਕ ਸੌ ਸੋਲਾਂ ਹਲਕਿਆਂ ਨੂੰ ਬੜੀ ਤਕਲੀਫ ਹੈ, ਅਸੀਂ ਇੱਕ ਸੌ ਸਤਾਰਵਾਂ ਹਲਕਾ ਕਾਦੀਆਂ, ਸਾਨੂੰ ਤੇ ਕੋਈ ਤਕਲੀਫ ਨਹੀਂ ਹੈ। ਜਿੰਨੇ ਭਾਜਪਾ ਕੋ ਕੰਮ ਕਰਾਉਣਾ ਉਹ ਭਾਜਪਾ ਕੇ ਘਰੇ ਜਾਂਦਾ ਥੱਲੇ, ਜਿੰਨੇ ਕਾਂਗਰਸ ਕੋ ਕਰਾਉਣਾ ਕਾਂਗਰਸ, ਲੋਕਾਂ ਦੇ ਕੰਮ ਹੁੰਦੇ। ਸਾਡੇ ਹਲਕੇ ਨੂੰ ਪ੍ਰੋਬਲਮ ਕੋਈ ਨਹੀਂ, ਹੋਰ ਇਹਨਾਂ ਨੂੰ ਗੱਲ ਕੋਈ ਨਹੀਂ ਲੱਭਦੀ। ਲੈ ਵੀ ਝੰਡੇ ਲਾਤੇ ਝੰਡੇ ਲਾਤੇ, ਕਿਹੜਾ ਗੁਨਾਹ ਕਰਤਾ ਯਾਰ? ਲੋਕਾਂ ਦੇ ਕੰਮ ਹੁੰਦੇ ਕਿ ਨਹੀਂ ਹੁੰਦੇ? ਲੋਕੀ ਸੈਟੀਸਫਾਈਡ ਆ ਕਾਦੀਆਂ ਦੇ ਕਿ ਨਹੀਂ?
ਪੰਜਾਬ 'ਚ ਕਾਂਗਰਸ ਦੀ ਸਿਆਸਤ ਦੇ ਵਿੱਚ ਆਏ ਦਿਨ ਕੁਝ ਨਾ ਕੁਝ ਦੇਖਣ ਸੁਣਨ ਨੂੰ ਮਿਲ ਰਿਹਾ ਹੈ। ਖਾਸ ਕਰਕੇ ਚੋਟੀ ਦੇ ਲੀਡਰ ਹੋਣ ਤੇ ਆਪਸ ਦੇ ਵਿੱਚ ਤਕਰਾਰ ਵੱਧ ਜਾਵੇ ਤਾਂ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਰਿਹਾ ਕਿ ਵਧੀਆ ਕਾਂਗਰਸ ਦਾ ਕਲੇਸ਼ ਚੱਲਦਾ ਰਹੇ, ਸਾਡੇ ਪੈਰ ਸੌਖੇ ਲੱਗੇ ਰਹਿਣਗੇ। ਪਰ ਇਸ ਕਲੇਸ਼ ਨੂੰ ਖਤਮ ਕਿਵੇਂ ਕਰਨਾ, ਖਾਸ ਕਰਕੇ ਨੌਜਵਾਨ ਲੀਡਰ ਕੀ ਸੋਚਦੇ ਆ? NSUI ਦੀ ਗੱਲ ਕਰ ਰਹੇ ਆ। NSUI ਸਾਰੇ ਜਾਣਦੇ ਨੇ ਕਾਂਗਰਸ ਦਾ ਸਟੂਡੈਂਟ ਵਿੰਗ ਹੈ। ਸੂਬਾ ਵਾਈਸ ਪ੍ਰਧਾਨ ਮੇਰੇ ਨਾਲ ਨੇ ਰਾਹੁਲ ਕਾਦੀਆਂ, ਉਹ ਕੀ ਸਮਝਦੇ ਆ ਕਾਂਗਰਸ ਦੀ ਇਸ ਸਿਆਸਤ ਦੇ ਉੱਤੇ? ਬੇਸ਼ੱਕ ਮੇਨ ਸਟ੍ਰੀਮ ਦੀ ਪੋਲਿਟਿਕਸ 'ਚ ਹਾਲੇ ਇਹਨਾਂ ਨੇ ਆਉਣਾ, ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਵਿਚਰ ਰਹੇ ਆ, ਫਿਰ ਵੀ ਇਹ ਕੀ ਸਮਝਦੇ ਆ? ਰਾਹੁਲ ਜੀ, ਬਹੁਤ ਸਾਰੇ ਮਸਲਿਆਂ ਦੇ ਉੱਤੇ ਕਾਂਗਰਸ ਦੀ ਸਿਆਸਤ ਜਿਵੇਂ ਤਰ੍ਹਾਂ ਚੱਲ ਰਹੀ ਹੈ, ਕਹਿੰਦੇ ਆ ਕਿ ਜਿਵੇਂ ਵੱਡੇ ਕਰਨਗੇ ਨਾ, ਬਜ਼ੁਰਗਾਂ ਦਾ ਅਸਰ ਨੌਜਵਾਨਾਂ ਤੇ ਬੱਚਿਆਂ ਤੇ ਪੈਂਦਾ। ਤੁਸੀਂ ਤੇ ਬੱਚਿਆਂ ਵਾਲੇ ਵਿੰਗ ਚੋਂ ਹਾਲੇ, ਤੇ ਤੁਹਾਡੇ ਤੇ ਅਸਰ ਕਿਵੇਂ ਪੈ ਰਿਹਾ, ਕਿਵੇਂ ਕਬੂਲ ਰਹੇ ਹੋ ਅਸਲ ਜਿਹੜਾ ਕੁਝ ਚੱਲ ਰਿਹਾ ਕਾਂਗਰਸ 'ਚ?
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਐਡਾ ਵੀ ਕੋਈ ਕਲੇਸ਼ ਸੀਗਾ ਨਹੀਂ ਜਿੰਨਾ ਇਹ ਬਣ ਗਿਆ। ਕਈ ਵਾਰ ਹਰ ਚੀਜ਼ ਨੂੰ ਵੇਖਣ ਦੇ ਦੋ ਨਜ਼ਰੀਏ ਹੁੰਦੇ। ਜੇ ਵੱਡੇ ਭਰਾ ਨੇ ਕੋਈ ਗੱਲ ਕਹਿ ਹੀ ਦਿੱਤੀ ਵੀ ਆਪਣਾ ਅਖਾੜਾ ਨਾ ਲਾਓ, ਤੇ ਇਹਦੇ 'ਚ ਉਹਨਾਂ ਸਮਰਥਕਾਂ ਨੂੰ ਐਡੀ ਬਲੰਡਰ ਗੱਲ ਬਣਾਉਣੀ ਨਹੀਂ ਚਾਹੀਦੀ ਜਿੰਨੀ ਬਣਾਤੀ ਉਹਨਾਂ। ਉਹਨਾਂ ਦੇ ਕੋਈ ਸਮਰਥਕ ਖੁੱਲ੍ਹ ਕੇ ਟੀਵੀ ਤੇ ਬੋਲਣ ਲੱਗ ਗਏ ਵੀ ਬਾਜਵਾ ਸਾਹਿਬ ਆਉਂ, ਹਾਰ ਕੇ ਸਾਨੂੰ ਬੋਲਣਾ ਪਿਆ ਵੀ ਐਡੀ ਇਹ ਗੱਲ ਨਹੀਂ, ਘਰ 'ਚ ਜੇ ਵੱਡੇ ਭਰਾ ਨੇ ਕੋਈ ਗੱਲ ਕਹਿਤੀ ਹੈ ਤਾਂ ਸਮੇਟਣ ਨੂੰ ਆਖੀ ਹੋਏਗੀ। ਵੀ ਅੱਗੇ ਵੀ ਇਹ ਗੱਲਾਂ ਦਾ ਬੜਾ ਨੁਕਸਾਨ ਹੋਇਆ ਵੀ ਵੱਖਰੋ ਵੱਖਰੇ ਅਖਾੜੇ ਨਾ ਲਾਓ।
ਵੀ ਆਪਾਂ ਇਕੱਠੇ ਇੱਕੋ ਸਟੇਜ ਦੇ ਉੱਪਰ ਰਹੀਏ। ਮੇਰਾ ਹਲਕਾ ਵੀ ਕਾਦੀਆਂ ਹੈ, ਮੈਂ ਉੱਥੋਂ ਹੀ ਬਿਲੋਂਗ ਕਰਦਾ ਹਨਾ। ਉਹਨਾਂ ਨੇ ਤੇ ਸਗੋਂ ਉਹ ਉਹ ਸਾਡੇ ਤੇ ਵੀ ਉਹ ਪ੍ਰਭਾਵ ਪਾਉਣਾ ਚਾਹੁੰਦੇ ਵੀ ਜੇ ਅਸੀਂ ਜੋੜ ਕੇ ਰੱਖਾਂਗੇ ਤੇ ਗਾਂਹ ਆਉਣ ਵਾਲੀ ਪੀੜ੍ਹੀ ਵੀ ਕਾਂਗਰਸ ਵਾਲੀ ਚੰਗੇ ਇੱਕ ਰਾਹ ਦੇ ਉੱਪਰ ਚੱਲੇਗੀ। ਬਟ ਉਹ ਸਮਰਥਕਾਂ ਨੇ ਸਹੀ ਲੈਣ ਦੀ ਬਜਾਏ ਉਹਨੇ ਉਲਟ ਗੱਲ ਲੈ ਗਏ ਵੀ ਬਾਜਵਾ ਸਾਹਿਬ ਨੇ ਕਿੱਦਾਂ ਐਦਾਂ ਗੱਲ ਕਹਿਤੀ, ਘਰ 'ਚ ਵੱਡਾ ਬਜ਼ੁਰਗ ਕਹਿ ਹੀ ਦਿੰਦਾ ਗੱਲ, ਕੋਈ ਐਡੀ ਗਲਤ ਨਹੀਂ ਵੈਸੇ। ਤੇ ਇਸ ਗੱਲ ਨੂੰ ਮੇਰੇ ਖਿਆਲ ਨਾਲ ਤੇ ਨਹੀਂ ਐਡਾ ਹਾਈਪ ਦੇਣੀ ਚਾਹੀਦੀ। ਤੇ ਬਾਕੀ
ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵਾਲਾ ਧੜਾ ਜਿਹੜਾ ਉਹ ਲਗਾਤਾਰ ਇਹ ਕਹਿ ਰਿਹਾ, ਕਹਿੰਦੇ ਵੀ ਜੇ ਅਸੀਂ ਅੱਠ ਹਜ਼ਾਰ ਵਰਕਰ ਇਕੱਠੇ ਕਰ ਲਏ, ਪਾਰਟੀ ਦੀ ਸਟਰੈਂਥ ਹੀ ਵਧਣੀ, ਇਹਦੇ ਨਾਲ ਸਾਡਾ ਆਪ ਦਾ ਫਾਇਦਾ ਥੋੜੀ ਹੋਣਾ ਸੀ, ਤਾਂ ਪਾਰਟੀ ਦੇ ਹੱਕ 'ਚ ਕਰ ਰਹੇ ਹਾਂ ਗੱਲ ਤੇ ਇਹਦੇ ਉੱਤੇ ਕਿਸੇ ਨੂੰ ਮਿਰਚ ਲੱਗਣੀ ਨਹੀਂ ਚਾਹੀਦੀ।
ਵੇਖੋ, ਜਿਹੜੇ ਅੱਠ ਹਜ਼ਾਰ ਉਹਨਾਂ ਕੀਤੇ ਤੇ ਦਸ ਹਜ਼ਾਰ ਇਹ ਕਰ ਲੈਂਦੇ, ਕਿੱਥੇ ਅੱਠ ਹਜ਼ਾਰ ਦਾ ਇਕੱਠ, ਕਿੱਥੇ ਵੀਹ ਹਜ਼ਾਰ ਦਾ ਇਕੱਠ। ਜੇ ਇਹ ਵੀ ਸਟੇਜ ਸਾਂਝੀ ਹੋ ਜਾਂਦੀ ਤੇ ਫਿਰ ਦੂਣਾ ਕੰਮ ਤੇ ਕੀ ਕਹਿੰਦੇ ਡਬਲ ਇੰਜਨ ਵਾਲਾ ਕੰਮ ਮਾਰਨਾ ਸੀ। ਅੱਠ ਇਹ ਕਰਦੇ, ਅੱਠ ਦਾ ਉਹ ਕਰਦੇ, ਆਪੇ ਵੀਹ ਹਜ਼ਾਰ ਦੀ ਜਦੋਂ ਸਟੇਜ ਲੱਗੀ ਹੁੰਦੀ ਤੇ ਲੋਕਾਂ 'ਚ ਮੈਸੇਜ ਕੀ ਜਾਂਦਾ ਵੀ ਇੱਕ ਛੋਟੇ ਜਿਹੇ ਸੱਦੇ ਤੇ ਵੀਹ ਪੱਚੀ ਹਜ਼ਾਰ ਬੰਦਾ ਇਕੱਠਾ ਹੋਣ ਡਿਆ।
ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਤੁਹਾਨੂੰ ਤਾਨੇ ਮਿਹਣੇ ਚੰਗੇ ਵੱਜਦੇ ਹੋਣੇ ਆ ਕਿ ਆਹ ਐਨ ਐਸ ਯੂ ਆਈ ਵਾਲੇ ਉਹ ਆ ਗਏ ਜਿਨ੍ਹਾਂ ਦੀ ਪਾਰਟੀ ਆਪਸ 'ਚ ਟੱਕਰਾਂ ਮਾਰਦੀ ਫਿਰਦੀ ਹੈ।
ਉਹ ਪਾਰਟੀ ਕਿਹਦੀ ਨਹੀਂ ਟੱਕਰਾਂ ਮਾਰਦੀ, ਸਾਡੀ ਤੇ ਫਿਰ ਵੀ ਠੀਕ ਆ, ਬਾਕੀਆਂ ਦਾ ਵੀ ਇਹੋ ਹੀ ਹਾਲ ਹੈ। ਉਹ ਗੱਲ ਵੱਖਰੀ, ਸਾਡੇ ਵਾਲੇ ਥੋੜ੍ਹੇ ਜਿਹੇ ਬੜਬੋਲੇ ਜ਼ਿਆਦਾ ਵੀ ਜ਼ਿਆਦਾ ਛੇਤੀ ਅਗਰੈਸਿਵ ਹੋ ਜਾਂਦੇ ਆ, ਬਾਕੀ ਹਾਲ ਇਹੋ ਇਹੋ ਹੀ ਆ ਸਾਰਿਆਂ ਦਾ। ਪਰ ਮੇਰੇ ਖਿਆਲ ਨਾਲ ਵੀ ਇਹ ਜਲਦੀ ਇਹਨੂੰ ਆਪਾਂ ਵੱਡੇ ਲੀਡਰ ਆ ਬਾਜਵਾ ਸਾਹਿਬ ਵੀ, ਰਾਜਾ ਜੀ ਵੀ ਵੱਡੇ ਲੀਡਰ ਆ, ਜਲਦੀ ਇਹਨੂੰ ਸਮੇਟ ਲੈਣਗੇ। ਕੱਲ੍ਹ ਵੀ ਉਹਨਾਂ ਬਿਆਨ ਦਿੱਤਾ ਵੀ ਜਾਬਤੇ 'ਚ ਰਹਿ ਕੇ ਗੱਲ ਕਰੋ। ਮੇਰੀ ਉਹਨਾਂ ਦੇ ਵੀ ਸਮਰਥਕਾਂ ਨੂੰ, ਜਿਹੜੇ ਉਹਨਾਂ ਦੇ ਯੂਥ ਸਮਰਥਕ ਆ ਸਿੱਧੂ ਸਾਹਿਬ ਦੇ, ਮੇਰੇ ਉਹਨਾਂ ਨੂੰ ਵੀ ਬੇਨਤੀ ਆ ਵੀ ਆ ਫੇਸਬੁੱਕ ਦੇ ਉੱਤੇ ਸਟਾਪੇਜ ਲਾਓ। ਅਸੀਂ ਤਾਂ ਬੋਲਿਆ ਵੀ ਸਟਾਪੇਜ ਲਾਉਂਦੇ ਹੀ ਨਹੀਂ, ਧੜਾ ਧੜ ਬੋਲੀ ਜਾਂਦੇ ਬੋਲੀ ਜਾਂਦੇ।
ਜਿਹੜੀ ਕਾਂਗਰਸ ਨੇ ਵਿਰਲ ਛੱਡੀ ਹੈ ਨਾ, ਇਹਦੇ 'ਚ ਦੂਜਿਆਂ ਨੂੰ ਜਿਹੜਾ ਮੌਕਾ ਮਿਲਿਆ ਸੀ, ਕੱਲ੍ਹ ਦੇ ਦੇਖ ਰਹੇ ਹਾਂ ਕਈ ਥਾਵਾਂ ਤੇ ਨਾ ਪੋਸਟਾਂ ਤੇ ਬਿਆਨਬਾਜ਼ੀ ਵੀ ਦੇਖਣ ਨੂੰ ਮਿਲੀ। ਪਹਿਲਾਂ ਤਾਂ ਕਰਦੇ ਹੁੰਦੇ ਸੀ ਬੇਗਾਨੇ ਗੱਲਾਂ, ਮੁੱਖ ਮੰਤਰੀ bhagwant mann ਨੇ ਬਾਜਵਾ ਸਾਹਿਬ ਦੇ ਘਰ ਤੇ ਟਿੱਪਣੀ ਕੀਤੀ ਕਿ ਚਾਰ ਪੌੜੀਆਂ ਚੜ੍ਹ ਗਏ, ਇਹ ਨਹੀਂ ਪਤਾ ਭਾਜਪਾ 'ਚ ਸ਼ਾਮਲ ਹੋ ਜਾਣ ਕਿਉਂਕਿ ਇੱਕੋ ਘਰ 'ਚ ਦੋ ਦੋ ਝੰਡੇ ਐ। ਹੁਣ ਤਾਂ ਕਾਂਗਰਸ ਦੇ ਲੀਡਰਾਂ ਨੂੰ ਵੀ ਮੌਕਾ ਮਿਲ ਗਿਆ ਸੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ 'ਚ ਨਹੀਂ ਸਿਆਸਤ ਕਰਨ ਵਾਲੇ, ਉਹਨਾਂ ਵਿੱਚੋਂ ਵੀ ਕਈਆਂ ਨੇ ਇਹੀ ਗੱਲ ਚੇਤੇ ਕਰਾਈ ਫਿਰ ਬਾਜਵਾ ਸਾਹਿਬ ਨੂੰ।
ਪਹਿਲਾਂ ਫਿਰ ਉਹਨਾਂ ਨੂੰ ਇਹ ਗੱਲ ਵੇਖਣੀ ਚਾਹੀਦੀ ਆ ਵੀ ਇੱਕ ਬੰਦਾ ਰਾਜ ਸਭਾ 'ਚ ਰਹਿ ਕੇ ਆਇਆ, ਦਸ ਸਾਲ ਦਿੱਲੀ ਰਿਹਾ, ਦਿੱਲੀਓਂ ਛੱਡ ਕੇ ਇੱਥੇ ਆਇਆ, ਆਂਦੇ ਹੀ ਅਸੀਂ ਹਲਕੇ ਵਾਲਿਆਂ ਨੇ ਜਿਤਾ ਦਿੱਤਾ। ਕੋਈ ਤੇ ਬੰਦੇ 'ਚ ਕੈਲੀਬਰ ਹੋਏਗਾ, ਕੋਈ ਤੇ ਕੋਈ ਗੱਲ ਹੋਏਗੀ। ਰਹੀ ਗੱਲ ਝੰਡੇ ਦੀ, ਯਾਰ ਇੱਕ ਸੌ ਸੋਲਾਂ ਹਲਕਿਆਂ ਨੂੰ ਬੜੀ ਤਕਲੀਫ ਹੈ, ਅਸੀਂ ਇੱਕ ਸੌ ਸਤਾਰਵਾਂ ਹਲਕਾ ਕਾਦੀਆਂ, ਸਾਨੂੰ ਤੇ ਕੋਈ ਤਕਲੀਫ ਨਹੀਂ ਯਾਰ। ਜਿੰਨੇ ਭਾਜਪਾ ਕੋ ਕੰਮ ਕਰਾਉਣਾ ਉਹ ਭਾਜਪਾ ਕੇ ਘਰੇ ਜਾਂਦਾ ਥੱਲੇ, ਜਿੰਨੇ ਕਾਂਗਰਸ ਕੋ ਕਰਾਉਣਾ ਕਾਂਗਰਸ, ਲੋਕਾਂ ਦੇ ਕੰਮ ਹੁੰਦੇ ਆ। ਸਾਡੇ ਹਲਕੇ ਦਾ ਇੱਕ ਵੀ ਬੰਦਾ, ਇੱਕ ਸੌ ਸੱਤਰ ਪਿੰਡ ਆ ਸਾਡੇ, ਦੋ ਮਿਊਨਸੀਪਲ ਕਾਰਪੋਰੇਸ਼ਨ, ਇੱਕ ਵੀ ਬੰਦਾ ਤੁਹਾਡੇ ਕੋਲ ਕਦੀ ਮੀਡੀਆ 'ਚ ਆਇਆ ਵੀ ਮੈਨੂੰ ਬੜੀ ਪਰੇਸ਼ਾਨੀ ਆ ਵੀ ਆਹ ਦੋਨੋਂ ਝੰਡੇ ਲਾਓ ਜੀ? ਸਾਡੇ ਹਲਕੇ ਨੂੰ ਪ੍ਰੋਬਲਮ ਕੋਈ ਨਹੀਂ, ਹੋਰ ਇਹਨਾਂ ਨੂੰ ਗੱਲ ਕੋਈ ਨਹੀਂ ਲੱਭਦੀ, ਲੈ ਵੀ ਝੰਡੇ ਲਾ ਤੇ ਝੰਡੇ ਲਾ ਤੇ ਕਿਹੜਾ ਗੁਨਾਹ ਕਰਤਾ ਯਾਰ? ਲੋਕਾਂ ਦੇ ਕੰਮ ਹੁੰਦੇ ਕਿ ਨਹੀਂ ਹੁੰਦੇ? ਲੋਕੀ ਸੈਟੀਸਫਾਈਡ ਆ ਕਾਦੀਆਂ ਦੇ ਕਿ ਨਹੀਂ?
ਪਰ ਸਿਆਸਤ ਤੌਰ ਦੇ ਉੱਤੇ ਇੰਪ੍ਰੈਸ਼ਨ ਕਹਿੰਦੇ ਮਾੜਾ ਜਾਂਦਾ ਕਿ ਇੱਕ ਘਰ ਦੇ ਵਿੱਚ ਹੀ ਵੰਡੀਆਂ ਪਾਈਆਂ ਹੋਈਆਂ ਸਿਆਸਤ ਦੀਆਂ ਤੇ ਬਾਹਰ ਕਿਵੇਂ ਸਮੇਟ ਲੈਣਗੇ ਸਾਰਿਆਂ ਨੂੰ?
ਵੇਖੋ, ਉਹ ਵੀ ਉਹ ਸਮੇਟ ਲੈਣਗੇ ਜਲਦੀ, ਕੋਈ ਐਡੀ ਗੱਲ ਨਹੀਂ ਗੀ। ਉਹ ਤੇ ਉਹਨਾਂ ਦੀ ਆਪਸੀ ਹਰ ਬੰਦੇ ਦਾ ਆਪਣਾ ਆਪਣਾ ਸਿਸਟਮ, ਜਦੋਂ ਪਰਿਵਾਰਵਾਦ, ਜਦੋਂ ਵੱਡੇ ਪਰਿਵਾਰ ਹੋ ਜਾਂਦੇ, ਬੰਦੇ ਦਾ ਵਿਆਹ ਹੋ ਜਾਂਦਾ, ਕਈ ਵਾਰੀ ਲਾਈਨਾਂ ਵੱਖੋ ਵੱਖ ਹੋ ਜਾਂਦੀਆਂ ਨਾ, ਤੇ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਟਾਈਮ ਦੇ ਹਿਸਾਬ ਨਾਲ ਆਪੇ ਸਭ ਕੁਝ ਠੀਕ ਹੋ ਜਾਏਗਾ। ਬਟ ਸਾਡੇ ਲੋਕਲ ਲੋਕਾਂ ਨੂੰ ਉੱਥੇ ਕੋਈ ਪ੍ਰੋਬਲਮ ਨਹੀਂ, ਕਦੀ ਕਿਸੇ ਨੇ ਨਹੀਂ ਕਿਹਾ ਵੀ ਝੰਡਾ ਕਿਹੜਾ ਲਾਇਆ ਤੇ ਕਿਹੜਾ। ਇਹਦੇ ਵਿਰੋਧੀਆਂ ਨੂੰ ਹੁਣ ਕੋਈ ਗੱਲ ਨਹੀਂ ਲੱਭਦੀ, ਮਤਲਬ ਅਸੀਂ ਲੋਕੀ ਐਡੇ ਸ਼ਦਾਈ ਤੇ ਨਹੀਂ, ਫਿਰ ਜਿਹੜੇ ਆ ਬੋਲਦੇ ਆ ਆਪਣੀਆਂ ਸੀਟਾਂ ਤੇ ਫਿਰ ਬਚਾਈਆਂ ਨਹੀਂ ਗਈਆਂ।
ਤੁਸੀਂ ਇਹ ਨਹੀਂ ਮਹਿਸੂਸ ਕਰਦੇ ਕਿ ਜਿਹੜੀ ਆ ਇਹਦੇ ਤੇ ਗੱਲ ਹੋ ਰਹੀ ਹੈ ਕਾਂਗਰਸ ਵਾਲੇ ਕਾਟੋ ਕਲੇਸ਼ ਦੇ ਉੱਤੇ, ਜੇ ਹੀ ਅਸੀਂ ਇੱਕਮਿੱਕ ਹੋਏ ਹੁੰਦੇ, ਸਾਡੇ ਵੱਡੇ ਲੀਡਰ, ਸੀਨੀਅਰ ਲੀਡਰ ਤੇ ਜਿਹੜੇ ਸੱਤਾ ਨੂੰ ਸਵਾਲ ਕਰਨ ਵਾਲੇ ਬਣਦੇ ਸੀ ਉਹ ਕਰ ਲੈਂਦੇ, ਕਿਉਂਕਿ ਵਿਰੋਧੀ ਧਿਰ ਵੀ ਟਾਵੀਂ ਟਾਵੀਂ ਬੋਲ ਰਿਹਾ ਕੋਈ ਕੋਈ, ਉਹਦੇ ਵਿੱਚ ਵੀ ਬਹੁਤੇ ਚੁੱਪ ਹੀ ਨਜ਼ਰ ਆਉਂਦੇ ਆ।
ਦੇਖੋ, ਇਹ ਤੇ ਗੱਲ ਤੁਹਾਡੀ ਬਿਲਕੁਲ ਠੀਕ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਇਕੱਠਾ ਕਰ ਲੈਣਾ ਚਾਹੀਦਾ। ਬਾਕੀ ਪਰ ਹਰ ਬੰਦੇ ਦੀ ਆਪੋ ਆਪਣੀ ਸਮਝ ਹੈ। ਹੁਣ ਜੇ ਕੋਈ ਨਹੀਂ ਸਮਝਦਾ, ਬੋਲੀ ਜਾਂਦਾ ਧੜਾ ਧੜ ਫੇਸਬੁੱਕ, ਜਿਹੜਾ ਉੱਠਦਾ ਟੀ ਵੀ ਤੇ ਦੇ ਤੇਰੇ ਦੀ ਕਾਂਗਰਸ ਦੁਆਲੇ ਹੋ ਜਾਂਦਾ।
ਹੂੰ ਹੂੰ
ਰਾਜਾ ਜੀ ਨੇ ਵੀ ਇਹੋ ਗੱਲ ਆਖੀ ਵੀ ਯਾਰ ਜਾਬਤੇ 'ਚ ਰਹੋ, ਬਾਜਵਾ ਸਾਹਿਬ ਨੇ ਵੀ ਇਹੋ ਗੱਲ ਵੀ ਆਖੀ ਵੀ ਯਾਰ ਅਖਾੜੇ 'ਚ ਵੱਖਰੇ ਅਖਾੜੇ ਨਾ ਲਾਓ, ਇਕੱਠੇ ਲਾਓ।
ਹੂੰ
ਤੇ ਆਦਾ ਕਲੇਸ਼ ਚੁੱਕ ਲਿਆ ਯਾਰ, ਅੱਠ ਤੁਸੀਂ ਅੱਠ ਵੱਖਰਾ ਲਾਉਂਦੇ ਹੋ, ਲਾਓ ਹਾਂ ਸੋਲਾਂ ਵੀਹ ਹਜ਼ਾਰ। ਅੱਜ ਕੱਲ੍ਹ ਬਾਜਵਾ ਸਾਹਿਬ ਨੇ ਦਿੱਤਾ ਸੀ ਨਾ ਸੱਦਾ, ਇਹ ਕਹਿੰਦੇ ਸੱਦਾ ਦਿੱਤਾ, ਜਗਰਾਉਂ ਰੈਲੀ ਦਾ ਦਿੱਤਾ ਸੀ ਸੱਦਾ।
ਹੂੰ ਹੂੰ ਹੂੰ
ਹੁਣ ਮੈਨੂੰ ਲੇਟੈਸਟ ਪਤਾ ਲੱਗਾ ਵੀ ਛੇ ਤਰੀਕ ਦਾ ਫਿਰ ਪ੍ਰੋਗਰਾਮ ਰੱਖ ਲਿਆ ਸਿੱਧੂ ਸਾਹਿਬ ਨੇ।
ਹੂੰ
ਤੇ ਇਹ ਫਿਰ ਗੱਲ ਵਧਾਉਣ ਵਾਲੀ ਗੱਲ ਆ, ਕੋਈ ਸਮੇਟਣ ਵਾਲੀ ਗੱਲ ਤੇ ਹੈ ਨਹੀਂ।
ਤੁਹਾਨੂੰ ਕਾਂਗਰਸ ਦੇ ਵਿੱਚੋਂ ਕਿਹੜਾ ਲੀਡਰ ਮੋਟੀਵੇਟ ਕਰਦਾ ਕਿ ਯਾਰ ਜੇ ਸਿਆਸਤ ਵਿੱਚ ਕਾਮਯਾਬ ਹੋਣਾ ਤੇ ਆਹ ਲੀਡਰ ਦੀ ਗੱਲ ਪੱਲੇ ਬੰਨ੍ਹ ਲਈਏ?
ਨਹੀਂ, ਮੇਰਾ ਤੇ ਬੌਸ ਹੀ ਹੈ ਜੀ, ਮੇਰੇ ਮੇਰੇ ਹਲਕੇ ਦੇ ਆ, ਐਮ ਐਲ ਏ ਆ, ਸੀ ਐਲ ਪੀ ਲੀਡਰ ਆ।
ਹਾਂ
ਕੁਛ ਬੰਦੇ ਇਹ ਗੱਲ ਕਹਿੰਦੇ ਵੀ ਉਹ ਬੌਣਾ ਮਹਿਸੂਸ ਕਰਦੇ ਹਨਾ, ਉਹਨਾਂ ਦੇ ਕੋਈ ਸਮਰਥਕ, ਤੁਸੀਂ ਵੀ ਸੁਣਿਆ ਬੜਾ ਬੌਣਾ ਮਹਿਸੂਸ ਕਰਦੇ।
ਹਾਂ ਜੀ ਜੀ ਹਾਂ
ਇੱਕ ਬੰਦਾ ਪੁਰਾਣਾ ਯੂਥ ਕਾਂਗਰਸ ਦਾ ਪ੍ਰਧਾਨ, ਐਮ ਪੀ ਲੜਿਆ, ਰਾਜ ਸਭਾ ਮੈਂਬਰ ਰਿਹਾ, ਦਿੱਲੀ ਜਾ ਕੇ ਆਇਆ, ਉੱਥੇ ਦਸ ਸਾਲ ਕੱਢੇ, ਇੱਥੇ ਕੈਬਨਿਟ ਮੰਤਰੀ ਦੋ ਵਾਰੀ ਰਿਹਾ, ਹੁਣ ਆ ਕੇ ਫੇਰ ਦਸਾਂ ਸਾਲਾਂ ਬਾਅਦ ਵਗਦੀ ਹਨੇਰੀ ਚੋਂ ਜਿੱਤ ਗਿਆ, ਤੇ ਉਹ ਫਿਰ ਇਹਨਾਂ ਸਾਹਮਣੇ ਬੌਣਾ ਮਹਿਸੂਸ ਕਰੇਗਾ ਜੀ?
ਹਾਂ ਹੂੰ ਹੂੰ ਹਾਂ
ਦੱਸੋ, ਏਡੀ ਇਹ ਤਾਂ ਫਿਰ ਐਵੇਂ ਨਲਾਇਕ ਜਿਹੀਆਂ ਗੱਲਾਂ, ਕੋਈ ਸਮਝ ਵਾਲੀ ਗੱਲ ਕੋਈ ਨਹੀਂ।
ਹਾਂ ਹਾਂ
ਇਹ ਤਾਂ ਫਿਰ ਐਵੇਂ ਗੱਲ ਨੂੰ ਉਛਾਲਣ ਵਾਲੀ ਗੱਲ ਆ ਵੀ ਐਂ ਕਹਿ ਦਿਓ ਜੀ, ਪੱਲੇ ਆਪ ਨਹੀਂ।
ਹੂੰ
ਜਦੋਂ ਹੁਣ ਫਿਰ ਇਹੋ ਜਿਹੀ ਜਿਹੜੀ ਇਹ ਗੱਲ ਕਹਿੰਦੇ ਆ, ਜਦੋਂ ਇਹਨਾਂ ਦੀ ਵਾਰੀ ਸੀ, ਸਾਡੇ ਹਲਕੇ ਵਾਲੇ ਜਦੋਂ ਅਸੀਂ ਵੀ ਆਉਂਦੇ ਸੀ, ਸਾਡੇ ਥੱਲੋਂ ਵੀ ਕੁਰਸੀ ਕੱਢ ਲੈਂਦੇ ਹੁੰਦੇ ਵੀ ਪ੍ਰਤਾਪ ਬਾਜਵਾ ਦਾ ਬੰਦਾ ਇਹ, ਇਹ ਤੇ ਤੁਸੀਂ ਗੱਲਾਂ ਢਕੀਆਂ ਰਹਿਣ ਦਿਓ ਤੇ ਚੰਗੀ ਗੱਲ।
ਹੂੰ ਹਾਂ। ਇੱਕ ਏਜੰਸੀਆਂ ਦੀ ਗੱਲ ਬੜੀ ਚੱਲੀ ਸੀ ਕਿ ਜਿਹੜੇ ਨਾ ਵਿਜੀਲੈਂਸ ਹੈ ਸੂਬਾ ਸਰਕਾਰ ਦੇ ਮੁਤਾਬਕ ਚਲਾ ਰਿਹਾ ਹੈ ਤੇ ਈਡੀ ਚੱਲਦੀ ਹੈ ਸੈਂਟਰ ਦੇ ਮੁਤਾਬਕ। ਜਿਹੜੀ ਕਾਂਗਰਸੀਆਂ ਤੇ ਕੈਂਚੀ ਫਿਰੀ ਭਗਵੰਤ ਮਾਨ ਦੀ ਸਰਕਾਰ ਦੌਰਾਨ, ਉਹਦੇ 'ਚ ਤੁਹਾਨੂੰ ਲੱਗਿਆ ਕਿ ਕਿਤੇ ਤੇ ਸਹੀ ਕਾਰਵਾਈ ਹੋਈ ਹੋਣੀ ਹੈ? ਕਿਉਂਕਿ ਜਦੋਂ ਕੋਈ ਕਾਂਗਰਸ ਵਾਲੇ ਨੂੰ ਪੁੱਛ ਲਓ, ਇਹ ਕਹਿੰਦਾ ਕਿ ਨਹੀਂ ਜੀ ਇਹ ਤਾਂ ਦੁਰਵਰਤੋਂ ਹੋ ਰਹੀ ਹੈ ਏਜੰਸੀ ਦੀ, ਪਰ ਕਿਤੇ ਨਾ ਕਿਸੇ ਨੇ ਤਾਂ ਭ੍ਰਿਸ਼ਟਾਚਾਰ ਕੀਤਾ ਹੋਣਾ, ਤਾਂ ਹੀ ਉਹਨਾਂ ਨੇ ਇੱਧਰ ਨੂੰ ਅੱਖ ਕੀਤੀ ਹੈ।
ਨਹੀਂ, ਫਿਰ ਜੇ ਇੱਥੇ ਕੀਤਾ ਫਿਰ ਇਹਦਾ ਮਤਲਬ ਦਿੱਲੀ ਵੀ ਕੀਤਾ ਹੋਏਗਾ। ਫਿਰ ਜੇ ਉੱਥੇ ਈਡੀ ਦਾ ਦੁੱਖ ਹੁੰਦਾ ਜੋ ਬੀਜੇਪੀ ਨੇ ਅਖਤਿਆਰ ਵਰਤਿਆ ਉੱਥੇ ਵੀ ਜਿਹੜਾ ਮਾੜੀ ਜਿਹੀ ਚੂੰ ਚੜਾਕ ਕਰਦਾ ਉਹ ਫੜ ਲਓ, ਉਹੀ ਸਿਸਟਮ ਇਹਨਾਂ ਫੜ ਲਿਆ।
ਹਾਂ ਹਾਂ
ਉੱਥੇ ਚੀਕਦੇ ਆ ਇਹ, ਇੱਥੇ ਆਪ ਉਹ ਕੰਮ ਕਰਦੇ ਆ।
ਹਾਂ ਹਾਂ
ਜਾਂ ਤੇ ਫਿਰ ਜੇ ਜੇ ਆ ਕਹਿੰਦੇ ਚਲੋ ਠੀਕ ਆ ਵੀ ਪੰਜਾਬ 'ਚ ਅਸੀਂ ਬੰਦੇ ਠੋਕਤੇ, ਤੇ ਜਿਹੜੇ ਦਿੱਲੀ ਇਹਨਾਂ ਦੇ ਠੇਕੇ ਫਿਰ ਉਹ ਵੀ ਉਹ ਵੀ ਸਹੀ ਹੋਣਗੇ ਫਿਰ।
ਹਾਂ
ਇਹਦਾ ਮਤਲਬ ਉਹਨਾਂ ਨੇ ਵੀ ਫਿਰ ਕਰਪਸ਼ਨ ਕੀਤੀ ਆ। ਦਿੱਲੀ ਮਾਡਲ ਨੂੰ ਪ੍ਰੈਜ਼ੈਂਟ ਕਰਦੇ ਆ ਪੂਰੇ ਇੰਡੀਆ 'ਚ, ਉਸੇ ਮਾਡਲ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ, ਫਿਰ ਆਪਣੀ ਗੱਲ ਤੇ ਵੀ ਸਹੀ ਰਹਿਣ।
ਹਾਂ
ਅਸੀਂ ਮੰਨ ਲਿਆ ਵੀ ਜਿਹੜੇ ਆ ਬੰਦਿਆਂ ਦੇ ਕੈਂਚੀ ਚੱਲੀ ਉਹ ਉਹ ਬੰਦੇ ਕਰਪਟ ਹੋ ਗਏ, ਫਿਰ ਜਿਹੜੇ ਇਹਨਾਂ ਵਾਲੇ ਦਿੱਲੀ ਦੇ ਚੱਲੀ ਫਿਰ ਇਹ ਵੀ ਕਰਪਟ, ਇਹ ਐਕਸੈਪਟ ਕਰ ਲੈਣ, ਅਸੀਂ ਵੀ ਐਕਸੈਪਟ ਕਰ ਲਾਂਗੇ।
ਹਾਂ। ਤੇ ਜਦੋਂ ਸਟੂਡੈਂਟ ਪੋਲਿਟਿਕਸ 'ਚ ਗੱਲ ਚੱਲਦੀ ਹੈ, ਤੁਸੀਂ ਤਾਂ ਵਿਦਿਆਰਥੀਆਂ ਦੇ ਲੀਡਰ ਹੋ, ਹੁਣ ਤਾਂ ਨੁਮਾਇੰਦਾ ਵੀ ਤੁਹਾਨੂੰ ਚੁਣ ਲਿਆ, ਵਾਈਸ ਪ੍ਰਧਾਨ ਬਣਾਤਾ ਐਨ ਐਸ ਯੂ ਆਈ ਨੇ। ਜਦੋਂ ਕਾਲਜਾਂ ਯੂਨੀਵਰਸਿਟੀਆਂ 'ਚ ਜਾਂਦੇ ਹੋ, ਉਧਰੋਂ ਆਪ ਵਾਲਿਆਂ ਦਾ ਸਟੂਡੈਂਟ ਵਿੰਗ ਹੈ, ਉਧਰੋਂ ਭਾਜਪਾ ਵਾਲਿਆਂ ਦਾ, ਉਧਰੋਂ ਖੱਬੀਆਂ ਧਿਰਾਂ ਦਾ ਵੀ, ਉੱਥੇ ਜਦੋਂ ਡਿਬੇਟ ਵਾਲਾ ਮਾਹੌਲ ਬਣਦਾ, ਉਦੋਂ ਕਿਹੜੀ ਗੱਲ ਦੇ ਉੱਤੇ ਕਹਿੰਦੇ ਆ ਕਿ ਨਹੀਂ ਅਸੀਂ ਤੁਹਾਡੇ ਨਾਲੋਂ ਦੋ ਚਾਰ ਕਦਮ ਵੱਧ ਕੇ ਹੀ ਆ, ਘੱਟ ਨਹੀਂ ਆ ਤੁਹਾਡੇ ਤੋਂ ਸਿਆਸਤ ਕਰਨ 'ਚ?
ਨਹੀਂ, ਅਸੀਂ ਤਾਂ ਵੇਖੋ ਕਾਂਗਰਸ ਨੇ ਹਮੇਸ਼ਾ ਲੀਡਰ ਪੈਦਾ ਕੀਤੇ ਆ, ਕਾਫੀ ਲੀਡਰ ਪੈਦਾ ਕੀਤੇ ਸਟੂਡੈਂਟ ਪੋਲੀਟਿਕਸ 'ਚੋਂ ਵੀ, ਯੂਥ ਕਾਂਗਰਸ 'ਚੋਂ ਵੀ। ਗੋਲਡੀ ਖੰਗੂੜਾ ਜੀ ਆ, raja warring ji ਯੂਥ ਦਾ ਮਾਡਲ ਹੈ।
ਜੀ ਹੂੰ ਹੂੰ
ਹਾਲਾਂਕਿ ਕਈ ਪਾਰਟੀਆਂ ਯੂਥ ਸਾਡਾ ਕਾਂਗਰਸ ਦਾ ਮਾਡਲ ਫੋਲੋ ਕਰਨ ਲੱਗ ਗਏ, ਨਵੀਂ ਨਵੀਂ ਮੈਂਬਰਸ਼ਿਪ ਕਰਾਉਣ ਲੱਗ ਪਈਆਂ ਬਾਕੀ ਪਾਰਟੀਆਂ ਵੀ।
ਹੂੰ
ਤੇ ਅਸੀਂ ਤੇ ਜਦੋਂ ਕਾਲਜਾਂ ਯੂਨੀਵਰਸਿਟੀ ਸਾਡਾ ਤੇ ਧੜੇ ਅੱਗੇ ਆਲਰੇਡੀ ਸਟਰੋਂਗ ਬੈਠੇ, ਹੁਣ ਅਸੀਂ ਲੇਟੈਸਟ ਜਿਹੜੀ ਆ ਗੱਲ ਚੁੱਕੀ ਸੀ ਮੈਂਸਟਰੂਅਲ ਸਾਈਕਲ ਵਾਲੀ ਵੀ ਕੁੜੀਆਂ ਨੂੰ ਲੀਵ ਮਿਲਣੀ ਚਾਹੀਦੀ ਹੈ, ਕਿੱਥੋਂ ਸਮ੍ਰਿਤੀ ਇਰਾਨੀ ਤੱਕ ਗੱਲ ਗਈ।
ਜੀ
ਆਉਂਦੇ ਦਿਨਾਂ 'ਚ ਅਸੀਂ ਇੱਥੇ ਵੀ ਪੰਜਾਬ 'ਚ ਕਹਿਣਾ ਵੀ ਬਿਹਾਰ 'ਚੋਂ ਚੀਜ਼ ਲਾਗੂ ਹੋਈ ਆ ਤੇ ਆਪਾਂ ਪੰਜਾਬ 'ਚ ਵੀ ਉਹ ਕਰਾਉਣੀ ਆ।
ਹੂੰ ਹੂੰ
ਹੁਣ ਸਾਡਾ ਜਿਹੜਾ ਸਾਰਾ ਸਟੇਟ ਦਾ ਹੈਗਾ ਬਾਡੀ, ਆਪਾਂ ਥੋੜ੍ਹੇ ਦਿਨਾਂ 'ਚ ਹਰਜੋਤ ਬੈਂਸ ਜੀ ਕੋਲ ਵੀ ਜਾਣਾ, ਆਪਣੀ ਲੀਡਰਸ਼ਿਪ ਨੂੰ ਵੀ ਕਹਿਣਾ ਵੀ ਇਹ ਚੀਜ਼ ਤੁਸੀਂ ਪੰਜਾਬ 'ਚ ਲਾਗੂ ਕਰਾਓ ਜਿਹੜੀ ਲੀਵ, ਮਤਲਬ ਇਹੋ ਜਿਹੀਆਂ ਗੱਲਾਂ।
ਜੀ ਹੂੰ
ਅਸੀਂ ਹੁਣ ਮੈਂ ਖੁਦ ਐਮ ਐਸ ਸੀ ਐਗਰੀਕਲਚਰ ਆ, ਮੈਂ ਪਹਿਲਾਂ ਯੂਥ ਕਾਂਗਰਸ 'ਚ ਵੀ ਰਿਹਾ, ਮੈਂ ਐਮ ਐਸ ਸੀ ਐਗਰੀਕਲਚਰ ਆ, ਮੈਂ ਯੂਥ ਕਾਂਗਰਸ ਤੋਂ ਵਾਪਸ ਐਨ ਐਸ ਯੂ ਆਈ 'ਚ ਆਇਆ ਵੀ ਮੈਂ ਐਜ਼ ਏ ਸਟੂਡੈਂਟ ਪਤਾ ਹੁੰਦਾ ਬੰਦੇ ਨੂੰ ਕਈ ਮੁੱਦੇ ਇਹੋ ਜਿਹੇ, ਇਹਨਾਂ ਨੂੰ ਤੇ ਮੁੱਦੇ ਹੀ ਨਹੀਂ ਪਤਾ, ਚਿੱਠੀ ਤੋਂ ਤੇ ਪ੍ਰਧਾਨ ਬਣ ਜਾਂਦੇ ਆ ਵੀ ਬਸ ਠੀਕ ਆ, ਉੱਪਰ ਉੱਪਰ ਉਹਦੀ ਹਵਾ ਚੰਡੀਗੜ੍ਹ ਦੀ ਕਰੀਮ ਵੇਖੀ ਥੱਲੇ।
ਹੂੰ ਹੂੰ ਜੀ ਹੂੰ ਹੂੰ
ਪਝੱਤਰ ਪਰਸੈਂਟ ਵਾਲੀ ਅਟੈਂਡੈਂਸ ਵਾਲੀ ਅਸੀਂ ਗੱਲ ਚੁੱਕੀ, ਬੱਚੇ ਲੱਖ ਲੱਖ ਰੁਪਈਆ ਫੀਸਾਂ ਖਰਚਦੇ ਆ ਹਨਾ, ਕਾਲਜਾਂ 'ਚ ਜਾਂਦੇ ਆ, ਪਝੱਤਰ ਦੀ ਚੁਹੱਤਰ ਐਬਸੈਂਟ ਹੋ ਜੇ ਨਾ ਤੇ ਸਾਲ ਮਾਰ ਜਾਂਦਾ।
ਹੂੰ ਹੂੰ ਜੀ
ਅਸੀਂ ਹੁਣ ਇਹ ਵੀ ਵੀਸੀਆਂ ਨੂੰ ਥੋੜ੍ਹੇ ਦਿਨਾਂ 'ਚ ਉਹ ਦੇਣਾ ਆਪਣਾ ਲੈਟਰ ਵੀ ਆ ਪਝੱਤਰ ਪਰਸੈਂਟ ਅਟੈਂਡੈਂਸ ਵਾਲੇ ਤੇ ਥੋੜ੍ਹੀ ਲੀਵ।
ਹੂੰ
ਕਈ ਸੁਸਾਈਡ ਇਸੇ ਕਰਕੇ ਹੋਈਆਂ ਵੀ ਬੱਚਿਆਂ ਕੋਲ ਅਟੈਂਡੈਂਸ ਪੂਰੀ ਨਹੀਂ ਹੁੰਦੀ, ਪ੍ਰਾਈਵੇਟ ਯੂਨੀਵਰਸਿਟੀਆਂ ਆਪਣੀ ਮਰਜ਼ੀ ਨਾਲ ਜਾਂ ਤਾਂ ਛੇ ਮਹੀਨੇ ਵੱਧ ਲਵਾ ਦਿੰਦੀਆਂ ਜਾਂ ਰੁਪਈਆ ਲੱਖ ਲਵਾ ਦਿੰਦੀਆਂ ਅਗਲੇ ਦੀ।
ਹੂੰ ਹੂੰ
ਸੋ ਇਹ ਗੱਲਾਂ ਅਸੀਂ ਤਾਂ ਫਿਰ ਡਿਬੇਟਾਂ 'ਚ ਕਹਿੰਦੇ ਹਾਂ, ਸ਼ਰੇਆਮ ਸਾਡੇ ਨਾਲ ਬੰਦੇ ਜੁੜੇ ਆ।
ਬਤੌਰ ਨੌਜਵਾਨ ਆਗੂ ਹੋਣ ਦੇ ਨਾਤੇ ਤੁਸੀਂ ਆਪਣੇ ਸੀਨੀਅਰ ਲੀਡਰਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ? ਹੋ ਸਕਦਾ ਤੁਹਾਡੇ ਇੰਟਰਵਿਊ ਤੋਂ ਤੁਹਾਡੇ ਤੇ ਤਰਸ ਖਾ ਜਾਣ ਕਿ ਯਾਰ ਮੁੰਡੇ ਦੀ ਗੱਲ ਹੀ ਸੁਣ ਲਈਏ।
ਨਹੀਂ, ਮੈਂ ਅਸੀਂ ਤਾਂ ਬਹੁਤ ਛੋਟੇ ਆ, ਉਹ ਆਪ ਬਹੁਤ ਸਿਆਣੇ, ਉਹ ਆਪੇ ਹੀ ਕਰ ਲੈਣਗੇ ਆਪਣਾ ਫੈਸਲਾ। ਮੇਰੇ ਖਿਆਲ ਨਾਲ ਵੀ ਇਹਨਾਂ ਨੇ ਦੋ ਚਾਰ ਦਿਨਾਂ 'ਚ ਸਮੇਟ ਲੈਣੀ ਗੱਲ, ਐਡੀ ਕੋਈ ਗੱਲ ਨਹੀਂ ਕਿ ਬਾਜਵਾ ਸਾਹਿਬ ਵੀ ਸਿਆਣੇ ਆ, ਰਾਜਾ ਜੀ ਵੀ ਸਿਆਣੇ ਆ, ਹੋਰ ਵੀ ਬੰਦੇ ਬੈਠੇ ਦੇ ਆ, ਉਹ ਵੀ ਸਿਆਣੇ ਆ ਜੀ, ਉਹ ਵੀ ਸਿਆਣੇ ਆ।
ਤੇ ਨਵਜੋਤ ਸਿੰਘ ਸਿੱਧੂ
ਉਹਨਾਂ ਦੇ ਸਮਰਥਕ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਾਉਣ, ਉਹਨਾਂ ਵੀ ਸਮਝ ਆਣੀ ਗੱਲ।
ਜੀ
ਉਹ ਵੀ ਸਿਆਣੇ ਆ, ਅਸੀਂ ਕਦੋਂ ਕਿਹਾ ਵੀ ਉਹ ਗਲਤ ਨਹੀਂ, ਉਹ ਵੀ ਠੀਕ ਆ ਆਪਣੀ ਜਗ੍ਹਾ।
ਜੀ ਜੀ, ਬਹੁਤ ਸ਼ੁਕਰੀਆ। ਤੇ ਇਹ ਸਨ ਸਾਡੇ ਨਾਲ N S U I ਦੇ ਸੂਬਾ ਵਾਈਸ ਪ੍ਰਧਾਨ ਰਾਹੁਲ ਕਾਦੀਆਂ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਸਮਝ ਦੇ ਮੁਤਾਬਕ ਕਿ ਕਾਂਗਰਸ ਦੇ ਵਿੱਚ ਜੋ ਕੁਝ ਚੱਲਿਆ ਉਸ ਦੇ ਉੱਤੇ ਜਿਹੜੇ ਸਮਰਥਕ ਨੇ ਉਹ ਗਲਤ ਰਾਹ ਵੱਲ ਨੂੰ ਤੁਰ ਰਹੇ ਆ, ਦਿਸ਼ਾ ਵੱਲ ਨੂੰ, ਉਹਨਾਂ ਨੂੰ ਥੋੜ੍ਹਾ ਸਮਝਣਾ ਚਾਹੀਦਾ, ਤਾਂ ਹੀ ਅਸੀਂ ਆਪਣੀ ਇਕਜੁੱਟਤਾ ਜਿਹੜੀ ਪੇਸ਼ ਕਰ ਸਕਦੇ ਹਾਂ। ਤੇ ਜਿੱਥੋਂ ਤੱਕ ਰਹੀ ਗੱਲ ਸੱਤਾ ਦੀ, ਖਾਸ ਕਰਕੇ aam aadmi party ਦੇ, ਇਹਨਾਂ ਨੇ ਕਿਹਾ ਕਿ ਜੇ ਸਾਡੇ ਲੀਡਰਾਂ ਤੇ ਇੱਥੇ ਕਾਰਵਾਈ ਹੋ ਰਹੀ ਹੈ ਤਾਂ ਫਿਰ ਦਿੱਲੀ ਜਿਹੜੀ ਹੋ ਰਹੀ ਹੈ ਉਹਨੂੰ ਵੀ ਉਹ ਗਲਤ ਨਾ ਕਹਿਣ, ਫਿਰ ਉਹ ਵੀ ਮੰਨ ਲੈਣ ਕਿ ਅਸੀਂ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ 'ਚ ਲਿਪਤ ਹਾਂ। ਤਾਂ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਤੁਸੀਂ ਕਿਹੜੀਆਂ ਗੱਲਾਂ ਨਾਲ ਸਹਿਮਤੀ ਰੱਖਦੇ ਹੋ ਤੇ ਕਿਹੜੀਆਂ ਨਾਲ ਅਸਹਿਮਤੀ ਰੱਖਦੇ ਹੋ, ਉਹਦੇ ਬਾਰੇ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਇਸ ਮੁਲਾਕਾਤ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.